ਹੈਲੋ, ਸਤਿ ਸ਼੍ਰੀ ਅਕਾਲ ਜੀ। Arsh boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਤੇ ਹੁਣ ਤੁਹਾਨੂੰ ਅਸੀਂ ਦੱਸਦੇ ਆਂ ਵੀ ਆਪਣੀ ਜਿਹੜੀ ਕਲੀਆਂ ਵਾਲੀ ਫਰਾਕ ਆ, ਉਹਦੀ ਕਟਿੰਗ। ਇਹ ਆਪਾਂ ਦੇਖੋ, ਪਹਿਲਾਂ ਕਲੀ ਵਾਲੀ ਫਰਾਕ ਦੀ ਜਿਹੜੀ ਕਟਿੰਗ ਕਰਨੀ ਉਹ ਸ਼ੁਰੂ ਕਰਨ ਲੱਗੇ ਆ। ਸਾਰਿਆਂ ਨਾਲੋਂ ਪਹਿਲਾਂ ਆਪਾਂ ਜਿਹੜੀ ਬਾਡੀ ਆ ਉਹ ਕਟਿੰਗ ਕਰਾਂਗੇ। ਇਹ ਦੇਖੋ, ਪਹਿਲਾਂ ਆਪਾਂ ਜਿਹੜੀ ਇਹਦੀ ਬਾਡੀ ਆ ਉੱਪਰੋਂ ਉਹ ਕਟਿੰਗ ਕਰਾਂਗੇ। ਬਾਡੀ ਲਈ ਜਿਹੜਾ ਆਪਾਂ 15 ਇੰਚ ਦੀ ਜਿਹੜੀ ਇਹਦੀ ਆਪਾਂ ਬਾਡੀ ਤਿਆਰ ਕਰਨੀ ਆ। ਤੇ ਆ ਦੇਖੋ, 15 ਇੰਚ ਦੀ ਤਿਆਰ ਕਰਨੀ ਹੈ, 1 ਇੰਚ ਪਲੱਸ ਕਰਨਾ ਆ, ਹਾਫ ਵਿੱਚ ਉੱਪਰ ਮੋਢਿਆਂ ਦੇ ਆਊਗਾ, ਹਾਫ ਨੀਚੇ ਆਊਗਾ ਕੱਪੜਾ। ਤੇ ਇਹ ਆਪਾਂ ਦੇਖੋ, 16 ਇੰਚ ਦੀ ਜਿਹੜੀ ਇਹ ਬਾਡੀ ਆ ਉਹ ਕਟਿੰਗ ਕਰਾਂਗੇ ਥੱਲੇ ਨੂੰ, ਲੰਬਾਈ ਇਹਦੀ ਤੇ ਚੌੜਾਈ ਇਹ ਆਪਣੀ ਫਿਟਿੰਗ ਦੇ ਹਿਸਾਬ ਨਾਲ ਆ। ਜੇ ਆਪਣੀਆਂ ਤੁਹਾਨੂੰ ਪਹਿਲਾਂ ਜਿਵੇਂ ਆਪਾਂ ਕਮੀਜ਼ ਦੇ ਵਿੱਚ ਦੱਸਿਆ ਸੀ, ਜੇ ਪਲੇਟਾਂ ਪਾਉਣੀਆਂ ਤਾਂ ਆਪਾਂ ਨੇ 4 ਇੰਚ ਕੱਪੜਾ ਜ਼ਿਆਦਾ ਲੈਣਾ ਆ, ਜੇ ਪਲੇਟਾਂ ਨਹੀਂ ਪਾਉਣੀਆਂ ਤਾਂ ਆਪਾਂ 3 ਇੰਚ ਕੱਪੜਾ ਜ਼ਿਆਦਾ ਲੈਣਾ। ਹੁਣ ਇਹਦੀ ਜਿਹੜੀ ਉੱਪਰਲੀ ਆਪਾਂ ਬਾਡੀ ਆ, ਇਹ ਆਪਾਂ ਛਾਤੀ ਦੇ ਹਿਸਾਬ ਨਾਲ ਇਹਦਾ ਕੱਪੜਾ ਲੈਣਾ ਵਾ, ਕਿਉਂਕਿ ਕਮਰ ਤਾਂ ਇਹਦੇ ਵਿੱਚ ਹਿੱਪ ਤਾਂ ਹੈ ਨਹੀਂਗੀ। ਆਪਾਂ ਛਾਤੀ ਦੇਖਾਂਗੇ ਕਿੰਨੀ ਆ। ਇਹਦੀ ਛਾਤੀ ਹੈਗੀ ਆਪਣੀ 17 ਇੰਚ, ਉਹਦੇ ਵਿੱਚ ਆਪਾਂ ਨੇ 4 ਇੰਚ ਪਲੱਸ ਕਰਨਾ ਪਲੇਟਾਂ ਪਾ ਕੇ, 21 ਇੰਚ ਦਾ ਜਿਹੜਾ ਇਹ ਆਪਾਂ ਚੌੜਾਈ ਦੇ ਵਿੱਚ ਕੱਪੜਾ ਕੱਟਣਾ ਆ। ਇਹ ਦੇਖੋ, ਆਪਣਾ ਪਨਾ ਇਹ 21 ਇੰਚ ਦੇ ਚੌੜਾਈ 'ਚ ਸੀ, ਆਪਾਂ ਉੱਦਾਂ ਹੀ ਇਹਨੂੰ ਕਟਿੰਗ ਕਰ ਲਾਂਗੇ, 16 ਇੰਚ ਥੱਲੇ ਨੂੰ ਰੱਖ ਲਾਂਗੇ। ਤੇ ਇਹ ਦੇਖੋ, ਆਪਣੀ ਜਿਹੜੀ ਬਾਡੀ ਆ ਉਹ ਕਟਿੰਗ ਹੋ ਜੂਗੀ। ਹੁਣ ਆਪਾਂ ਇਹਦੀ ਲਵਾਂਗੇ ਤੀਰਾ। ਤੀਰਾ ਆਪਾਂ ਰੱਖਣਾ 6.25 ਇੰਚ ਦੀ ਉਹ ਜਿਹੜੀ ਕਟਿੰਗ ਕਰਨੀ ਆ, ਕਿਉਂਕਿ ਆਪਣੀ ਜਿਹੜੀ ਫਿਟਿੰਗ ਆ ਉਹ 17 ਇੰਚ ਆ, ਜ਼ਿਆਦਾ ਨਹੀਂ ਹੈਗੀ। ਜੇ ਆਪਣੀ ਫਿਟਿੰਗ ਜ਼ਿਆਦਾ ਹੁੰਦੀ, ਜੇ ਆਪਣੀ 18 ਇੰਚ ਫਿਟਿੰਗ ਹੁੰਦੀ ਤਾਂ ਆਪਾਂ ਨੇ 6.5 ਇੰਚ ਤੀਰਾ ਰੱਖਣਾ ਸੀਗਾ। ਜੇ ਆਪਣੀ ਫਿਟਿੰਗ 20 ਤੱਕ ਚੱਲ ਜਾਂਦੀ ਆ ਤਾਂ ਆਪਾਂ ਨੇ 7 ਇੰਚ ਦਾ ਤੀਰਾ ਰੱਖਣਾ, ਤਾਂ ਉਵੇਂ ਆਪਾਂ ਵਧਾਈ ਜਾਣਾ। ਤੇ 6 ਇੰਚ ਦਾ ਜਿਹੜਾ ਮੋਢਾ ਆ ਉਹ ਥੱਲੇ ਨੂੰ ਕਟਿੰਗ ਕਰਾਂਗੇ, 7 ਇੰਚ ਦਾ, ਸੌਰੀ, ਆਪਾਂ ਜਿਹੜਾ ਮੋਢਾ ਉਹ ਥੱਲੇ ਨੂੰ ਆ, ਹਰੇਕ ਦਾ 7 ਇੰਚ ਹੀ ਥੱਲੇ ਨੂੰ ਕਟਿੰਗ ਹੁੰਦਾ ਆ। ਹੁਣ ਆਪਾਂ ਜਿੰਨੀ ਆਪਣੀ ਛਾਤੀ ਦਾ ਨਿਸ਼ਾਨ ਆ, ਮਤਲਬ ਬ੍ਰੈਸਟ ਦਾ, ਉਹ ਆਪਾਂ ਉਰੇ ਲਾ ਲਾਂਗੇ, ਉਹ ਨਿਸ਼ਾਨ ਲਾ ਲਾਂਗੇ ਪਹਿਲਾਂ। ਉੱਥੋਂ ਆਪਾਂ ਜਿਹੜੀ ਗਲਾਈ ਪਾਉਣੀ ਆ, 1 ਇੰਚ ਆਪਾਂ ਜ਼ਿਆਦਾ ਲਾਵਾਂਗੇ ਜਿਹੜੀ ਪਿਛਲੀ ਗਲਾਈ ਪਾਉਣੀ ਆ। ਇਹ ਜਿਹੜੀ ਆਪਣੇ ਸਿੰਪਲ ਕਮੀਜ਼ ਤੇ ਵੀ ਆਪਾਂ ਇਹਦੀ ਕਟਾਈ ਦੱਸੀ ਹੋਈ ਹੈ, ਤੁਸੀਂ ਉਹਦੇ ਵਿੱਚ ਵੀ ਦੇਖ ਸਕਦੇ ਹੋ। ਇਹ ਆਪਣੀ ਜਿਹੜੀ ਬੈਕ ਵਾਲੀ ਕਟਾਈ ਆ ਗਈ, ਇਹ ਆਪਣੀ ਮੋਢੇ ਦਾ ਜਿਹੜੇ ਕਾਟ ਆ ਉਹ ਪਊਗੀ। ਤੇ ਹੁਣ ਆਪਣੀ ਜਿਹੜੀ ਪਲੇਟ ਆ ਉਹ ਪਾਵਾਂਗੇ। ਪਲੇਟ ਆਪਾਂ ਪਾਵਾਂਗੇ 11.5 ਤੇ 11 ਇੰਚ ਦੀ ਪਲੇਟ ਆ ਜਿਹੜੀ ਉਹ ਤਿਆਰ ਹੋਊਗੀ। ਸਾਈਡ ਤੇ ਨੂੰ ਜੇ ਆਪਣੀ, ਇਹ ਤੁਹਾਨੂੰ ਦੱਸਿਆ ਹੀ ਹੋਇਆ ਆਪਣਾ ਕਮੀਜ਼ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ 3.25 ਇੰਚ ਤੇ ਜਿਹੜੀ ਚੌੜਾਈ ਦੇ ਵਿੱਚ ਪਲੇਟ ਪਾਉਣੀ ਆ। ਉੱਦਾਂ ਜੇ ਫਿਟਿੰਗ ਜ਼ਿਆਦੇ ਆਪਣੀ 20-22 ਇੰਚ ਤੋਂ ਜ਼ਿਆਦੇ ਆ ਤਾਂ ਆਪਾਂ 4 ਇੰਚ ਚੌੜਾਈ ਲਵਾਂਗੇ। ਜੇ ਆਪਣੀ ਹੈਗੀ 18 ਕੁ ਇੰਚ ਤਾਂ ਆਪਾਂ ਨੇ 3.5 ਇੰਚ ਦੀ ਚੌੜਾਈ ਦੀ ਪਲੇਟ ਪਾਉਣੀ ਆ। ਤੇ ਥੱਲੇ ਨੂੰ ਆਪਣੀ 7 ਇੰਚ ਦੀ ਪਲੇਟ ਹੁੰਦੀ ਆ ਤੇ ਇਹਦੀ ਆਪਣੀ ਹਾਫ ਇਹ ਪਲੇਟ ਪੈਣੀ ਆ, ਪੂਰੀ ਪਲੇਟ ਨਹੀਂ ਪੈਣੀ ਹੈਗੀ। ਬਾਡੀ ਜਿੰਨੀ ਆ ਓਨੀ ਓ ਆਪਣੀ ਇਹ ਪਲੇਟ ਆ ਇਹ ਪੈ ਕੇ ਤਿਆਰ ਹੋਣੀ ਆ।
ਠੀਕ ਹੈ ਜੀ, ਉਨੀ ਉਹ ਆਪਣੀ ਇਹ ਪਲੇਟ ਤਿਆਰ ਹੋਊਗੀ। ਤੇ ਉੱਪਰੋਂ ਜਿਹੜੀ ਆਪਾਂ ਨੇ ਇਹਦੇ 2.5-2.5 ਇੰਚ ਦੇ ਫਰਕ ਪਾਉਣੇ ਆ, ਜੇ ਆਪਣੀ ਫਿਟਿੰਗ ਜ਼ਿਆਦਾ ਆ ਤਾਂ ਆਪਾਂ ਨੇ 3-3 ਇੰਚ ਦੇ ਫਰਕ ਪਾ ਲੈਣਾ ਵਾ ਪਲੇਟਾਂ ਦੇ ਵਿੱਚ। ਤੇ ਨੀਚੇ ਨੂੰ ਜਿਹੜੀ ਆਪਣੀ ਇਹ ਪਲੇਟ ਆ, ਇਹਦਾ ਆਪਾਂ 7.5 ਇੰਚ ਦਾ ਨਿਸ਼ਾਨ ਲਾਉਣਾ ਆ। 7 ਇੰਚ ਤੇ ਤਿਆਰ ਰਹਿ ਜੂਗੀ, ਹਾਫ ਇੰਚ ਉੱਪਰ ਆ ਜੂਗੀ। ਤੇ ਇੱਥੋਂ ਵੀ ਆਪਾਂ ਜਿਹੜਾ 2.5 ਇੰਚ ਦਾ ਨਿਸ਼ਾਨ ਲਾ ਕੇ ਇਹਦੇ ਵਿੱਚ ਫਰਕ ਆ ਜਿਹੜਾ, ਇਹ ਜਿਹੜੀ ਆਪਾਂ ਸਾਈਡ ਵਾਲੀ ਪਲੇਟ ਆ ਉਹ ਲਾ ਲਾਂਗੇ। ਇਹ ਦੇਖੋ, ਜਿਹੜੀ ਆਪਣੀ ਬਾਡੀ ਦੇ ਨਿਸ਼ਾਨ ਨੇ ਉਹ ਲਾ ਕੇ ਤਿਆਰ ਹੋ ਗਏ। ਹੁਣ ਦੇਖੋ, ਪਹਿਲਾਂ ਆਪਾਂ ਬੈਕ ਵਾਲੀ, ਜਿਹੜੀ ਬੈਕ ਵਾਲੇ ਪੱਲੇ ਦੀ ਆ, ਉਹ ਕਟਾਈ ਕਰਾਂਗੇ। ਇਹ ਆਪਣੀ ਬੈਕ ਵਾਲੀ, ਇਹ ਆਪਣੇ ਚਾਰੇ ਪੱਲਿਆਂ ਦੀ ਹੋ ਜਾਣੀ ਹੈ ਬੈਕ ਵਾਲੀ ਕਟਾਈ ਆ ਜਿਹੜੀ। ਇਹ ਸਾਈਡ ਤੋਂ ਆਪਣੀ ਆ ਬੰਦ ਸੀਗਾ ਇੱਕ ਸਾਈਡ, ਇਹ ਆਪਾਂ ਕਟਿੰਗ ਕਰ ਲਈ। ਤੇ ਇਹਦੇ ਵਿੱਚੋਂ ਜਿਹੜਾ ਆਪਣਾ ਫਰੰਟ ਵਾਲਾ, ਸਿਰਫ ਉਹਦੇ ਉੱਤੇ ਹੀ ਆਪਾਂ ਜਿਹੜੀ ਫਰੰਟ ਕਾਟ ਪਾਉਣੀ ਆ। ਜੇ ਤੁਸੀਂ ਆ ਬੈਕ ਕਮੀਜ਼ ਵਿੱਚ ਨੂੰ ਕਰਕੇ ਵੀ ਪਾ ਸਕਦੇ ਹੋ। ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਫਰੰਟ ਵਾਲਾ ਪੱਲਾ ਆ ਜਿਹੜਾ, ਉਹਨੂੰ ਅਲੱਗ ਤੋਂ ਰੱਖ ਸਕਦੇ ਹੋ, ਉਹਦੇ ਉੱਤੇ ਇਕੱਲੇ ਤੇ ਪਾ ਸਕਦੇ ਹੋ। ਬੈਕ ਵਾਲਾ ਪੱਲਾ ਜਿਹੜਾ ਉਹ ਤੁਸੀਂ ਸਾਈਡ ਤੇ ਕੱਢ ਕੇ ਰੱਖ ਸਕਦੇ ਹੋ। ਤੇ ਆਪਣੀ ਪਲੇਟ ਦਾ ਨਿਸ਼ਾਨ ਉਰੋਂ ਲਾਵਾਂਗੇ ਵੀ ਇਹ ਦੂਏ ਪਾਸੇ ਵੀ ਆਪਾਂ ਨੂੰ ਪਤਾ ਲੱਗੇ। ਠੀਕ ਆ ਜੀ। ਤੇ ਇਹ ਆਪਣੀ ਜਿਹੜੀ ਇੱਥੇ ਵਾਲੀ ਪਲੇਟ ਆ, ਸਾਈਡ ਵਾਲੀ ਪਲੇਟ ਆ, ਇੱਥੇ ਵੀ ਆਪਾਂ ਜਿਹੜਾ ਨਿਸ਼ਾਨ ਲਾ ਲਾਂਗੇ, ਕਿਉਂਕਿ ਆਪਾਂ ਦੂਏ ਸਾਈਡ ਵੀ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਤਾਂ ਆਪਾਂ ਨੂੰ ਆਸਾਨੀ ਹੋਊਗੀ। ਇਹ ਟੇਲਰਾਂ ਦੀ ਕਟਿੰਗ ਆ, ਟੇਲਰ ਐਵੇਂ ਕਟਿੰਗ ਕਰਦੇ ਨੇ। ਇੱਥੋਂ ਆਪਾਂ ਚੱਕ ਲਾਂਗੇ, ਇੱਥੇ ਵੀ ਆਪਾਂ ਜਿਹੜਾ ਪਲੇਟਾਂ ਦੇ ਨਿਸ਼ਾਨ ਦੂਏ ਪਾਸੇ ਸੈੱਟ ਕਰ ਲਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਕੈਂਚੀ ਦੀ ਮਦਦ ਨਾਲ ਜਿਹੜੀ ਦੂਏ ਪਾਸੇ ਆ ਦੂਏ ਪਾਸੇ ਜਿਹੜੇ ਕੈਂਚੀ ਦੀ ਮਦਦ ਨਾਲ ਆਪਾਂ ਨਿਸ਼ਾਨ ਲਾ ਲੈਣੇ ਆ। ਇੱਧਰ ਆਪਾਂ ਹੱਥ ਲਾ ਕੇ ਦੇਖ ਲੈਣਾ। ਆਹ ਦੇਖੋ, ਇੱਧਰ ਉੱਭਰਿਆ ਜਿਹਾ ਹੋ ਜਾਣਾ ਥੋੜਾ ਜਿਹਾ, ਇੱਥੇ ਆਪਣੀ ਪਲੇਟ ਦਾ ਪਤਾ ਲੱਗ ਜੂਗੀ। ਇੱਥੇ ਆਪਣੀ ਸਾਈਡ ਵਾਲੀ ਪਲੇਟ ਪੈਣੀ ਆ। ਇੱਧਰ ਜਿਹੜਾ ਆਪਾਂ ਟੱਕ ਲਾਇਆ ਸੀ ਉੱਥੇ ਪਊਗੀ। ਠੀਕ ਹੈ। ਇਹ ਸਾਰੀਆਂ ਪਲੇਟਾਂ ਇੱਥੋਂ ਆਪਣਾ ਨਿਸ਼ਾਨ ਤੋਂ ਆਪਾਂ ਨੂੰ ਪਤਾ ਲੱਗਣਗੀਆਂ ਵੀ ਆਪਣੀਆਂ ਜਿਹੜੀਆਂ ਪਲੇਟਾਂ ਨੇ ਸਾਈਡ ਵਾਲੀਆਂ। ਆਹ ਦੇਖੋ, ਉਰੇ ਨੂੰ ਕਰਕੇ ਦੇਖੋ ਆ ਚੰਗੀ ਤਰ੍ਹਾਂ। ਆਹ ਦੇਖੋ, ਉੱਭਰ ਜਿਹਾ ਹੋ ਗਿਆ ਕੈਂਚੀ ਨਾਲ, ਐਦਾਂ ਹੋ ਜਾਂਦਾ ਏ। ਇੱਦਾਂ ਆਪਣੀਆਂ ਜਿਹੜੀਆਂ ਪਲੇਟਾਂ ਪਾਉਣੀਆਂ ਬਹੁਤ ਹੀ ਆਸਾਨ ਹੁੰਦੀਆਂ ਨੇ। ਇਹ ਦੇਖੋ, ਆਪਣੀ ਜਿਹੜੀ ਬਾਡੀ ਦੀ ਆ ਉਹ ਕਟਿੰਗ ਹੋ ਗਈ। ਹੁਣ ਥੱਲੇ ਆਪਾਂ ਕਲੀਆਂ ਨੇ ਜਿਹੜੀਆਂ ਉਹ ਕਟਿੰਗ ਕਰਾਂਗੇ। ਹਾਂਜੀ, ਹੁਣ ਆਪਾਂ ਜਿਹੜੀਆਂ ਕਲੀਆਂ ਨੇ ਉਹ ਕਟਿੰਗ ਕਰਾਂਗੇ। ਆ ਦੇਖੋ, ਆਪਾਂ ਨੇ ਜਿਹੜਾ ਇਹ ਦੂਹਰਾ ਕੱਪੜਾ ਕਰਕੇ ਰੱਖ ਲਿਆ ਕਲੀਆਂ ਕਟਿੰਗ ਕਰਨ ਲਈ। ਇਹ ਆਪਣਾ ਦੂਹਰਾ ਕੱਪੜਾ ਆ, ਠੀਕ ਹੈ ਜੀ। ਇਹ ਹੁਣ ਆਪਾਂ ਇਹਦੀਆਂ ਕਲੀਆਂ ਨੇ ਜਿਹੜੀਆਂ ਥੱਲੜਲੀਆਂ ਫਰੋਕ ਦੀਆਂ ਉਹ ਕਟਿੰਗ ਕਰਾਂਗੇ। ਇਹ ਸਾਈਡ ਤੋਂ ਜਿਹੜੀ ਆਪਾਂ ਕਲੀ ਆ ਉਹ ਆਪਣੀ ਟੇਢੀ ਕਰਨੀ ਹੁੰਦੀ ਹੈ, ਤਾਂ ਕਰਕੇ ਇੱਥੋਂ ਆਪਾਂ ਨੇ ਜਿੰਨੀ ਕਲੀ ਰੱਖਣੀ ਆ, ਜੇ 5 ਇੰਚ ਦੀ ਰੱਖਣੀ ਆ ਤਾਂ ਆਪਾਂ ਨੇ 2.5 ਇੰਚ ਦੀ ਉਹ ਸਿਰਫ ਇੱਥੋਂ ਕਲੀ ਤਿਆਰ ਕਰਨੀ ਆ। ਪਹਿਲਾਂ ਸਾਈਡ ਤੋਂ, ਦੋਵੇਂ ਪਾਸੇ ਸਾਈਡ ਤੋਂ 2.5-2.5 ਇੰਚ ਦੀ ਹੁੰਦੀਆਂ ਨੇ।
ਤੇ ਇੱਥੋਂ ਦੇਖੋ ਆਪਾਂ ਨੇ ਇਹ ਫਿਟਿੰਗ ਦੇ ਹਿਸਾਬ ਨਾਲ ਰੱਖ ਹੋ ਜਾਂਦੀਆਂ ਨੇ, ਓਨੀਆਂ ਹੀ ਜਿੰਨੀ ਆਪਣੀ ਫਿਟਿੰਗ ਵਧੀ ਜਾਊਗੀ ਓਨੀ ਕਲੀ ਆਪਾਂ ਬੜੀਆਂ ਵੱਧ ਪਾ ਲਾਂਗੇ। ਠੀਕ ਹੈ ਜੀ, ਇਹ 2.5 ਇੰਚ ਦੀ ਆਪਾਂ ਕਲੀ ਇੱਥੋਂ ਪਾ ਲਈ ਤੇ ਚੌੜਾਈ ਦੇ ਵਿੱਚ ਥੱਲੇਓਂ ਜਿੰਨੀ ਚੌੜਾਈ ਰੱਖਣੀ ਆ, ਜੇ 10 ਇੰਚ ਦੀ ਆਪਾਂ ਥੱਲੇਓਂ ਚੌੜਾਈ ਰੱਖਾਂਗੇ। ਠੀਕ ਆ ਜੀ, ਇਹ ਆਪਣੀ 10 ਇੰਚ ਦੀ ਥੱਲੇਓਂ ਚੌੜਾਈ ਆ ਗਈ। ਸੇਮ ਆਪਾਂ ਉਧਰਲੀ ਸਾਈਡੋਂ ਆਪਾਂ ਨੇ ਬੜੀ ਛੋਟੀ ਕਲੀ ਕਰ ਲੈਣੀ ਆ, 2.5 ਹੋ ਗਈ, ਉਰੋਂ ਆਪਾਂ ਨੇ ਰੱਖਣੀ ਹੈ 5 ਇੰਚ ਦੀ ਕਲੀ। ਠੀਕ ਆ ਜੀ, ਹੁਣ ਆਪਾਂ ਨੇ 10 ਇੰਚ ਦੀ, ਫੇਰ ਆਪਾਂ 10 ਤੇ 5 5 ਦੀਆਂ ਹੀ ਰੱਖਣੀਆਂ ਨੇ। ਜਿਹੜੀ ਸਾਈਡ ਦੀ ਕਲੀ ਆ ਸਿਰਫ ਉਹੀ 2.5 2.5 ਇੰਚ ਦੀ ਰੱਖਣੀ ਆ, ਕਿਉਂਕਿ ਆਹ ਸਿੱਧਾ ਜਿਹੜਾ ਜੋੜ ਆ ਉਹ ਆਪਾਂ ਸੈੱਟ ਕਰਨਾ ਹੈ। ਠੀਕ ਆ ਜੀ, ਗਾਹਾਂ ਆ ਕੇ ਫੇਰ ਆਪਾਂ ਨੇ ਆ ਦੇਖੋ 10 ਤੋਂ ਬਾਅਦ ਇਹ ਆਪਾਂ ਨੇ 10 ਇੰਚ ਦਾ ਨਿਸ਼ਾਨ ਲਾ ਲਿਆ, 2.5 ਤੋਂ ਬਾਅਦ ਆਪਾਂ ਨੇ ਆ 2.5 ਇੰਚ ਕਲੀ ਤੋਂ ਬਾਅਦ 10 ਇੰਚ ਦਾ ਨਿਸ਼ਾਨ ਲਾ ਲਿਆ ਉਰੇ, ਆ ਪਿੰਕ ਕਲਰ ਵਾਲੇ ਨਿਸ਼ਾਨ ਦੇਖੋ। ਠੀਕ ਆ, ਉਸ ਤੋਂ ਬਾਅਦ ਆਪਾਂ ਨੇ 5 ਇੰਚ ਦਾ ਨਿਸ਼ਾਨ ਲਾ ਲਿਆ, ਉਸ ਤੋਂ ਬਾਅਦ ਫੇਰ ਆਪਾਂ ਨੇ 10 ਇੰਚ ਦਾ ਨਿਸ਼ਾਨ ਲਾ ਲੈਣਾ। ਠੀਕ ਹੈ ਜੀ, ਫੇਰ 5 ਇੰਚ ਦਾ ਨਿਸ਼ਾਨ ਲਾ ਲੈਣਾ ਆ। ਤੇ ਉਸ ਤੋਂ ਬਾਅਦ ਫੇਰ ਆਪਾਂ ਨੇ ਪਿੱਛੇ 10 ਇੰਚ ਦਾ ਨਿਸ਼ਾਨ ਲਾ ਲੈਣਾ ਆ। ਇਹ ਆਪਣੀ ਪੂਰੀ ਪੂਰੀ ਪਿੱਛੇ 10 ਇੰਚ ਬਚਦੀ ਆ, ਤਾਂ ਆਪਾਂ ਨੇ ਘੱਟ ਵੱਧ ਥੋੜ੍ਹੀ ਜਿਹੀ ਕਰਕੇ ਇਹਦੀ ਸੈਟਿੰਗ ਆਪਾਂ ਕਰ ਲਾਂਗੇ ਬਾਅਦ 'ਚ। ਤੇ ਹੁਣ ਆਪਾਂ ਸਾਈਡ ਤੋਂ ਇੱਧਰੋਂ ਦੂਏ ਪਾਸੇ ਆ ਜਾਓ। ਤੇ ਹੁਣ ਆਪਾਂ ਪਹਿਲਾਂ ਦੇਖਾਂਗੇ ਆਪਣੀ ਬਾਡੀ ਕਿੰਨੀ ਸੀਗੀ। ਆਪਣੀ ਬਾਡੀ ਹੈਗੀ ਆਪਾਂ 15 ਇੰਚ ਤਿਆਰ ਕਰੀ ਆ, ਤਾਂ ਆਪਾਂ 15 ਇੰਚ ਉੱਪਰ ਕੱਢ ਦੇਣਾ ਆ। 15 ਇੰਚ ਉੱਪਰ ਕੱਢ ਕੇ ਥੱਲੇ ਜਿੰਨੀ ਵੀ ਤੁਸੀਂ ਲੈਂਥ ਰੱਖਣਾ ਚਾਹੁੰਦੇ ਹੋ ਉਨੀ ਲੈਂਥ ਰੱਖ ਸਕਦੇ ਹੋ। ਜੇ ਤੁਸੀਂ 45 ਰੱਖਣੀ ਆ ਤਾਂ 45, ਜਿੰਨੀ ਵੀ ਤੁਹਾਡਾ ਜੀ ਕਰਦਾ ਜਾਂ ਜਿੰਨੀ ਤੁਸੀਂ ਲੈਂਥ ਬਣਾਉਣਾ ਚਾਹੁੰਦੇ ਹੋ ਉਨੀ ਰੱਖ ਸਕਦੇ ਹੋ। ਆਪਾਂ ਇਹਦੀ 44 ਇੰਚ ਜਿਹੜੀ ਲੈਂਥ ਰੱਖਾਂਗੇ, 1 ਇੰਚ ਆਪਾਂ ਪਲੱਸ ਕਰ ਲੈਣਾ ਵਿੱਚ, ਇਹ ਆਪਣਾ ਉੱਪਰ ਆਊਗਾ ਕੱਪੜਾ। ਠੀਕ ਹੈ, ਜਿੰਨੀ ਆਪਾਂ ਫਿਰ ਬਾਕੀ ਫੋਲਡਿੰਗ ਲਈ ਕੱਪੜਾ ਜਿਹੜਾ ਬਰੀਕ ਬਰੀਕ ਫੋਲਡ ਕਰਨਾ, ਉਹ ਚਾਹੇ ਤੁਸੀਂ ਐਵੇਂ ਵੀ ਲਾ ਸਕਦੇ ਹੋ ਤੇ ਜੋੜ ਪਾ ਕੇ ਵੀ ਰੱਖ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ ਜਿਵੇਂ ਵੀ ਤੁਸੀਂ ਲਾਉਣੀ ਆ। ਹੁਣ ਆਪਾਂ ਜਿਹੜਾ ਇਹਦੇ 45 45 ਇੰਚ ਤੇ ਜਿਹੜਾ ਨਿਸ਼ਾਨ ਲਾਵਾਂਗੇ, ਉੱਪਰ ਕੱਢ ਕੇ ਫੇਰ ਆਪਾਂ ਨੇ 45 ਇੰਚ ਦਾ ਨਿਸ਼ਾਨ ਲਾਉਣਾ, ਇੱਦਾਂ ਜ਼ਰੂਰ ਯਾਦ ਰੱਖਿਓ। ਉੱਦਾਂ ਆਪਣਾ 30 ਇੰਚ ਦਾ ਕੱਪੜਾ ਹੋਊਗਾ ਇਹ ਨੀਚੇ ਵਾਲਾ। ਹੁਣ ਦੇਖੋ ਆਪਾਂ ਨੇ ਦੂਜੀ ਸਾਈਡੋਂ ਜਿਹੜੀ ਇਹ 2.5 ਇੰਚ ਵਾਲੀ ਆਪਾਂ ਪਲੇਟ ਤਿਆਰ ਕਰਨੀ ਸ਼ੁਰੂ ਕੀਤੀ ਸੀ, ਹੁਣ ਆਪਾਂ ਦੂਜੀ ਸਾਈਡੋਂ ਜਿਹੜਾ ਇਹ 2.5 ਇੰਚ ਦਾ ਨਿਸ਼ਾਨ ਲਾਵਾਂਗੇ। ਠੀਕ ਆ ਜੀ, ਇਹ 2.5 ਇੰਚ ਦਾ ਨਿਸ਼ਾਨ ਲਾ ਕੇ ਆਪਾਂ ਨੇ ਜਿਹੜਾ ਇੱਧਰ 10 ਇੰਚ ਦਾ ਨਿਸ਼ਾਨ ਲਾਇਆ ਸੀਗਾ, ਇੱਧਰਲੀ ਸਾਈਡ 10 ਇੰਚ ਦਾ ਆ ਗਿਆ ਸੀ, ਇਹਨੂੰ ਆਪਾਂ ਇੱਦਾਂ ਮਿਲਾ ਦੇਣਾ।
ਇਹ ਦੇਖੋ, ਇਹ ਆਪਣੀ ਕਲੀ ਆ ਜਿਹੜੀ ਇਹ ਬਣ ਜੂਗੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ 10 ਇੰਚ ਦਾ ਫੇਰ ਨਿਸ਼ਾਨ ਲਾਉਣਾ ਆ, ਤੇ ਇਹ ਜਿਹੜਾ ਨਿਸ਼ਾਨ ਆਪਾਂ ਨੇ ਇਹ ਆਪਾਂ 5 ਇੰਚ ਨਾਲ ਮਿਲਾ ਲੈਣਾ ਇੱਥੇ ਐਦਾਂ ਟੇਢਾ, ਠੀਕ ਹੈ। ਇਧਰੋਂ ਇੱਧਰਲੀ ਟੇਢੀ ਪਲੇਟ ਆ ਜਾਣੀ ਹੈ ਥੋੜੀ ਜਿਹੀ ਇੱਦਾਂ, ਠੀਕ ਹੈ। ਇਧਰੋਂ ਇੱਧਰ ਨੂੰ ਟੇਢੀ ਆ ਜਾਣੀ ਹੈ। ਫਿਰ ਉਸ ਤੋਂ ਬਾਅਦ ਆਪਾਂ ਨੇ ਫੇਰ ਇਹ 5 ਇੰਚ ਦਾ ਨਿਸ਼ਾਨ ਲਾ ਲੈਣਾ, ਫੇਰ ਜਿਹੜੀ ਇੱਧਰ ਜਿਹੜੀ ਆਪਣਾ ਨਿਸ਼ਾਨ ਲਾਇਆ ਹੋਇਆ ਸਾਈਡ ਤੇ ਉਹਦੇ ਉੱਤੇ ਨਿਸ਼ਾਨ ਲਾ ਲੈਣਾ। ਸੇਮ ਆਪਾਂ ਹੀ ਇਦਾਂ ਹੀ ਜਿਹੜੀਆਂ ਇਹ ਕਲੀਆਂ ਨੇ ਉਹ ਕਟਿੰਗ ਕਰ ਲੈਣੀ ਆ। ਇੱਥੋਂ ਫੇਰ 10 ਇੰਚ ਦਾ ਨਿਸ਼ਾਨ ਲਾ ਲੈਣਾ, ਜਿਹੜਾ ਦੂਏ ਪਾਸੇ 5 ਇੰਚ ਵਾਲਾ ਨਿਸ਼ਾਨ ਆ ਉਹਦੇ ਨਾਲ ਫੇਰ ਮਿਲਾ ਦੇਣਾ, ਠੀਕ ਹੈ। ਇਦਾਂ ਹੀ ਆਪਾਂ ਜਿਹੜੀਆਂ ਇਹ ਟੇਢੀਆਂ ਟੇਢੀਆਂ ਪਲੇਟਾਂ ਨੇ ਜਿਹੜੀਆਂ ਇਹ ਕਟਿੰਗ ਕਰ ਲੈਣੀਆਂ ਨੇ। ਹਾਂਜੀ, ਇੱਕ ਆਪਣੇ ਦੂਸਰੇ ਤਰੀਕੇ ਨਾਲ ਵੀ ਇਦਾਂ ਵੀ ਆਪਾਂ ਜਿਹੜੀਆਂ ਇਦਾਂ ਆਪਾਂ ਮਤਲਬ ਜਲਦੀ ਕਟਿੰਗ ਕਰ ਲਾਂਗੇ। ਇਹ ਆਪਾਂ ਚੌੜਾ ਕਰ ਲਿਆ ਕੱਪੜਾ, ਠੀਕ ਆ ਜੀ। ਇਦਾਂ ਵੀ ਆਪਾਂ ਕਟਿੰਗ ਕਰ ਲਾਂਗੇ। ਪਲੇਟ ਜ਼ਰੂਰੀ ਨਹੀਂ ਗਾ ਆਪਾਂ ਨੇ 10 ਇੰਚ ਦੀ ਪਾਉਣੀ, ਆਪਾਂ ਘੱਟ ਵੱਧ ਵੀ ਕਰ ਸਕਦੇ ਹਾਂ। ਪਲੇਟ ਚਾਹੇ ਛੋਟੀ ਬੜੀ ਜਿਵੇਂ ਮਰਜ਼ੀ ਕਰ ਸਕਦੇ ਹੋ। ਆਹ ਦੇਖੋ, ਉਦਾਂ ਹੀ ਆਪਾਂ ਇੱਥੋਂ 2.5 ਇੰਚ ਦਾ ਨਿਸ਼ਾਨ ਲਾ ਲੈਣਾ ਹੈ, ਠੀਕ ਆ ਜੀ। ਤੇ ਆਹ ਆਪਾਂ ਨੇ 2.5 ਇੰਚ ਦਾ ਨਿਸ਼ਾਨ ਉੱਪਰੋਂ ਲਾ ਲਿਆ, ਨੀਚਿਓਂ ਜਿਹੜੀ ਆਪਾਂ ਪਲੇਟ ਆ ਉਹ ਆਪਾਂ ਨਿਸ਼ਾਨ ਲਾਵਾਂਗੇ। ਇਹ ਆਪਾਂ 15 ਇੰਚ ਪਹਿਲਾਂ ਵਾਂਗੂ ਕੱਢ ਕੇ, ਆਹ ਦੇਖੋ 15 ਇੰਚ ਕੱਢ ਕੇ ਜਿਹੜੀ ਆਪਾਂ 45 ਇੰਚ ਤੇ ਨਿਸ਼ਾਨ ਲਾ ਲਿਆ ਇੱਥੋਂ ਵੀ। ਇਹ ਆਪਣਾ 45 ਇੰਚ ਦਾ ਆਪਾਂ ਨੇ ਨਿਸ਼ਾਨ ਲਾ ਲਿਆ, ਠੀਕ ਆ। ਇਹ ਆਪਾਂ ਦੂਹਰੀਆਂ ਪਲੇਟਾਂ ਵੀ ਐਵੇਂ ਦੂਹਰਾ ਕਰਕੇ ਵੀ ਕੱਪੜਾ ਪਾ ਸਕਦੇ ਹਾਂ। ਇੱਥੋਂ ਜਿਹੜੀ ਆਪਾਂ ਪਲੇਟ ਆ ਬੜੀ ਛੋਟੀ ਵੀ ਜਿਹੜੀ ਉਹ ਪਲੇਟ ਆ ਕਰ ਸਕਦੇ ਹਾਂ। ਜਿਵੇਂ ਆਪਾਂ ਨੇ ਪਹਿਲਾਂ 10 ਇੰਚ ਦੀ ਪਲੇਟ ਕਟਿੰਗ ਕਰਨੀ ਦੱਸੀ ਸੀ, ਆਪਾਂ 12 ਇੰਚ ਦੀ ਵੀ ਕਰ ਸਕਦੇ ਹਾਂ। ਇੱਥੋਂ ਦੇਖੋ ਆਪਾਂ ਨੇ ਇਹਦਾ ਆਪਣਾ ਜੋੜ ਪੈ ਜਾਣਾ, 6 ਇੰਚ ਦੀ ਪਲੇਟ ਇੱਥੋਂ ਕਟਿੰਗ ਹੋਊਗੀ, 2.5 ਇੰਚ ਦਾ ਉੱਪਰੋਂ। ਇਹ ਦੇਖੋ ਆਪਣੀ ਟੇਢੀ ਪਲੇਟ ਇੱਥੋਂ ਬਣ ਗਈ। ਸੇਮ ਆਪਾਂ ਐਦਾਂ ਹੀ ਆਪਾਂ ਪਹਿਲਾਂ ਦੱਸਿਆ ਤੁਹਾਨੂੰ। ਇੱਥੋਂ ਆਪਾਂ ਨੇ 5 ਇੰਚ ਦਾ ਨਿਸ਼ਾਨ ਲਾ ਲਿਆ, ਠੀਕ ਆ ਜੀ। ਇੱਧਰੋਂ ਆਪਾਂ ਨੇ 12 ਇੰਚ ਦੀ ਪਲੇਟ ਲਾ ਲੈਣੀ ਆ ਇਹ, ਠੀਕ ਹੈ। ਇਹ ਆਪਾਂ ਜਿਹੜਾ ਆ ਦੇਖੋ ਇੱਧਰੋਂ 12 ਇੰਚ ਦੀ ਪਲੇਟ ਲਾ ਕੇ ਇੱਧਰ ਨੂੰ ਇਹ ਕਟਿੰਗ ਕਰ ਲੈਣੀ ਆ, ਠੀਕ ਹੈ। ਸੇਮ ਐਦਾਂ ਹੀ ਆਪਾਂ ਨੇ ਇੱਥੋਂ ਨਿਸ਼ਾਨ ਲਾ ਲੈਣਾ ਆ 5 ਇੰਚ ਦਾ, ਠੀਕ ਹੈ। 5 ਇੰਚ ਦਾ ਨਿਸ਼ਾਨ ਲਾ ਕੇ ਆਪਾਂ ਨੇ ਜਿਹੜੀ ਇੱਧਰ ਨੂੰ ਆਪਾਂ ਨੇ 12 ਇੰਚ ਦਾ ਜਾਂ 10, ਜਿੰਨੀ ਵੀ ਆਪਣੇ ਘੱਟਦਾ ਵੱਧਦਾ ਕੱਪੜਾ ਉਸ ਹਿਸਾਬ ਨਾਲ ਆਪਾਂ ਨੇ ਇਹ ਪਲੇਟਾਂ ਜਿਹੜੀਆਂ ਪਾ ਲੈਣੀਆਂ। ਆਹ ਦੇਖੋ ਇੱਧਰੋਂ ਆਪਾਂ ਨੇ ਇਹ ਪਲੇਟ ਪਾ ਲਈ। ਇਹ ਆਪਣੀਆਂ ਟੇਢੀਆਂ ਪਲੇਟਾਂ ਬਣ ਗਈਆਂ। ਇਹਨਾਂ ਨੂੰ ਆਪਾਂ ਹੁਣ ਕਟਿੰਗ ਕਰ ਲੈਣੀ ਆ।
ਜੇ ਤੁਹਾਨੂੰ ਇੱਦਾਂ ਨਹੀਂ ਫਿਰ ਵੀ ਨਹੀਂ ਸਮਝ ਲੱਗਦੀ, ਜਿਵੇਂ ਹੁਣ ਤੁਸੀਂ ਆਹ ਪਲੇਟ ਆਪਾਂ ਕਟਿੰਗ ਕਰ ਲਈ, ਆਹ ਦੇਖੋ ਆਹ ਪਲੇਟ ਕਟਿੰਗ ਕਰ ਲਈ, ਇਹਨੂੰ ਆਪਾਂ ਨੇ ਸਾਈਡ ਤੇ ਰੱਖ ਲਓ। ਆਹ ਕੱਪੜਾ ਲਓ ਖੋਲ, ਠੀਕ ਆ ਜੀ। ਇਹਨੂੰ ਖੋਲ ਕੇ ਕੱਪੜੇ ਨੂੰ ਇੱਦਾਂ ਰੱਖ ਲਓ। ਜਿਹੜੀ ਆਪਣੀਆਂ ਪਲੇਟਾਂ ਨੇ ਇਹਨਾਂ ਨੂੰ ਆਪਾਂ ਉੱਪਰ ਰੱਖ ਰੱਖ ਕੇ, ਪਲੇਟ ਤੇ ਪਲੇਟ ਉੱਪਰ ਰੱਖ ਰੱਖ ਕੇ ਵੀ ਜਿਹੜੀ ਇਹ ਕਟਿੰਗ ਕਰ ਸਕਦੇ ਹਾਂ। ਆਹ ਦੇਖੋ, ਇਹ ਆਪਣੀਆਂ ਸਾਈਡ ਦੀਆਂ ਪਲੇਟਾਂ ਨੇ, ਇਹਨਾਂ 'ਚ ਆਪਣੇ ਜੋੜ ਪੈਣੇ ਆ ਇਹ, ਠੀਕ ਹੈ ਜੀ। ਇੱਦਾਂ ਇਹ ਮੇਨ ਆਪਣੀ ਪਲੇਟ ਇਹ ਇੱਦਾਂ ਬਣ ਜੂਗੀ। ਆਹ ਦੇਖੋ ਟੇਢੀ, ਇਹ ਆਪਣੀ ਆਹ ਸਾਈਡ ਵਾਲੀ ਪਲੇਟ ਹੋ ਗਈ, ਇਹ ਇੱਥੇ ਆਪਣਾ ਜੋੜ ਪੈ ਜਾਣਾ ਆ ਇਹਦਾ, ਇਹ ਆਹ ਪਲੇਟ ਹੋ ਗਈ, ਠੀਕ ਹੈ ਜੀ। ਇਹ ਆਪਾਂ ਪਲੇਟ ਤੇ ਪਲੇਟ ਰੱਖ ਲਈ। ਹੁਣ ਆ ਜਿਹੜੀ ਆਪਣੀ ਦੂਈ ਪਲੇਟ ਆ, ਇਹ ਦੋਵੇਂ ਸਾਈਡ ਵਾਲੀਆਂ ਪਲੇਟਾਂ ਨੇ, ਯਾਦ ਰੱਖਿਓ ਜਿਹੜੀਆਂ ਆਪਣੀਆਂ ਘਟਦੀਆਂ ਨੇ, ਇਹ ਆਪਾਂ ਕੱਪੜਾ ਵੇਸਟ ਨਹੀਂ ਕਰਨਾ ਹੁੰਦਾ, ਇਹ ਤਾਂ ਬਣਾਉਂਦੇ ਹੁੰਦੇ ਆ। ਆਹ ਸੇਮ ਹੁਣ ਆਪਾਂ ਜਿਹੜੀ ਆਹ ਟੇਢੀ ਪਲੇਟ ਇਹ ਇੱਧਰ ਨੂੰ ਆਹ ਰੱਖ ਲਓ, ਦੇਖ ਲਓ ਜਿਹੜੀ ਕਿੱਧਰ ਨੂੰ ਸੈੱਟ ਆਉਂਦੀ ਆ ਉੱਦਾਂ ਹੀ। ਆਹ ਦੇਖੋ, ਇਹ ਆਪਾਂ ਪਲੇਟ ਇੱਧਰ ਨੂੰ ਰੱਖ ਲਈ ਤੇ ਆਹ ਜੋੜ ਵਾਲੀ ਪਲੇਟ ਇਹ ਇੱਧਰ ਨੂੰ ਰੱਖ ਲਈ, ਠੀਕ ਹੈ। ਇਹ ਆਪਣੀਆਂ ਇੱਦਾਂ ਆਪਾਂ ਪਲੇਟਾਂ ਰੱਖ ਕੇ ਤੇ ਆਹ ਦੋ ਜੋੜ ਵਾਲੀਆਂ ਪਲੇਟਾਂ ਨੇ ਜਿਹੜੀਆਂ, ਇੱਥੇ ਤਾਂ ਜੋੜ ਪੈਣਾ ਹੈ, ਇਹ ਆਪਣੀਆਂ ਸਾਈਡ ਦੀ ਜੋੜ ਆ, ਜਿਹੜਾ ਆਪਣਾ ਬੱਖੀ ਵਾਲਾ ਸਾਈਡ ਦੀ ਸਿਉਣ ਹੁੰਦੀ ਆ ਉਹ ਜੋੜ ਨੇ ਇਹ ਦੋਹਾਂ ਵਾਲੇ। ਤੇ ਆਪਾਂ ਨੇ ਦੂਈਆਂ ਪਲੇਟਾਂ 'ਚ ਨਹੀਂ ਇਹ ਜੋੜ ਪਾਉਣੇ ਹੈਗੇ, ਦੂਈਆਂ ਪਲੇਟਾਂ ਦੇ ਆਪਾਂ ਉੱਦਾਂ ਹੀ ਸੈਂਟਰ ਦੇ ਵਿੱਚ ਜਿਹੜਾ ਆਪਣਾ ਕੱਪੜਾ ਜੁੜਿਆ ਹੀ ਹੋਊਗਾ। ਆਹ ਦੇਖੋ ਜਿਵੇਂ ਆਹ ਵਾਲੀ ਚੀਜ਼ ਆ, ਇੱਥੇ ਜੁੜੀ ਓ ਹੋਊਗੀ ਇਹ, ਇਹ ਧਿਆਨ ਜ਼ਰੂਰ ਰੱਖਿਓ। ਇਹ ਦੇਖੋ, ਇਹ ਆਪਾਂ ਪਲੇਟਾਂ ਤੇ ਪਲੇਟਾਂ ਰੱਖ ਰੱਖ ਕੇ ਫਿਰ ਇਹਨੂੰ ਐਦਾਂ ਵੀ ਆਪਾਂ ਜਿਹੜੀ ਇਹਦੀ ਕਟਿੰਗ ਕਰ ਸਕਦੇ ਹਾਂ। ਇਹ ਆਪਣੀਆਂ ਜਿਹੜੀਆਂ ਕਲੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਆਹ ਦੇਖੋ, ਇਹ ਆਪਣੀ ਸਾਈਡ ਤੇ ਰੱਖ ਦਿਓ ਕਲੀ। ਆਹ ਦੇਖੋ, ਵਿਚਾਲਲੀਆਂ ਕਲੀਆਂ ਨੇ ਜਿਹੜੀਆਂ ਉਹ ਐਦਾਂ ਦੀਆਂ ਬਣਨਗੀਆਂ, ਉਹਨਾਂ 'ਚ ਜੋੜ ਨਹੀਂ ਪਊਗਾ, ਠੀਕ ਹੈ। ਇਹੀ ਆਪਣੀ ਪਲੇਟ ਇੱਧਰ ਰੱਖ ਰੱਖ ਕੇ ਇਹਦੇ ਉੱਤੇ ਤੁਸੀਂ ਆਪਣੀ ਜਿਹੜੀਆਂ ਕਲੀਆਂ ਨੇ ਉਹ ਕਟਿੰਗ ਕਰ ਸਕਦੇ ਹੋ। ਆਪਾਂ ਇਹ ਸਲਾਈਆਂ ਮਾਰ ਮਾਰ ਕੇ ਜਿਹੜੀਆਂ ਇਹ ਕਲੀਆਂ ਜੋੜ ਦੇਣੀਆਂ ਨੇ, ਜਿਹੜੀਆਂ ਆਹ ਸੈਂਟਰ 'ਚ ਆਪਣੀਆਂ ਬੜੀਆਂ ਕਲੀਆਂ ਆ ਜਾਣੀਆਂ ਨੇ, ਸਾਈਡ ਤੇ ਆਪਣੀਆਂ ਜਿਹੜੀਆਂ ਦੋਵੇਂ ਪਾਸੇ ਇਹ ਛੋਟੀਆਂ ਕਲੀਆਂ ਆ ਜਾਣੀਆਂ। ਆਪਾਂ ਨੂੰ ਉੱਪਰੋਂ ਮਿਣ ਲੈਣਾ ਵਾ ਜ਼ਰੂਰ ਵੀ ਆਪਣੀ ਜਿਹੜੀ ਕਮਰ ਆ, ਆਪਣੀ 15-14 ਇੰਚ ਕਮਰ ਆ ਜਿਹੜੀ ਉਹ ਬਣਦੀ ਆ, ਉਦੋਂ ਅਲੱਗ ਤੋਂ ਜਿਹੜਾ 3 ਇੰਚ ਕੱਪੜਾ ਜ਼ਿਆਦਾ ਹੋਣਾ ਚਾਹੀਦਾ। ਆਪਣੀ 15 ਇੰਚ ਕਮਰ ਆ, ਦੇਖੋ ਆਹ 18 ਇੰਚ ਆਪਣੀ ਜਿਹੜੀ ਪੂਰੀ ਇਹ ਪੂਰੀ ਆਪਣੀ ਕਮਰ ਤਿਆਰ ਹੋ ਜਾਣੀ ਆ। ਵਿੱਚ ਸਲਾਈਆਂ ਮਾਰ ਕੇ ਆਪਾਂ ਥੋੜਾ ਥੋੜਾ ਵਧਵਾਂ ਕੱਪੜਾ ਰੱਖਿਆ ਹੋਇਆ। ਇਹ ਆਪਣਾ ਕਲੀਆਂ ਵਾਲੀ ਜਿਹੜੀ ਫਰਾਕ ਆ, ਉਹ ਆਪਣੀ ਕਟਿੰਗ ਹੋ ਕੇ ਪੂਰੀ ਹੋ ਗਈ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਧਿਆਨ ਨਾਲ ਜ਼ਰੂਰ ਦੇਖਿਓ। ਆਪਾਂ ਨੇ ਤੁਹਾਨੂੰ 3 ਤਰੀਕਿਆਂ ਨਾਲ ਬਹੁਤ ਹੀ ਅਸਾਨ ਤਰੀਕੇ ਨਾਲ ਜਿਹੜਾ ਇਹ ਕਲੀਆਂ ਵਾਲੀ ਫਰਾਕ ਕਟਿੰਗ ਕਰਨੀ ਦੱਸੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।